ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਆਪਣੇ ਘਰੇ ਕੁੜੀ ਆਈ ਸੀ ਕਨੇਡਾ ਤੋਂ। ਉਹ ਕੁੜੀ ਦੇ ਮਤਲਬ ਆਪਦੇ ਵੀ ਬੱਚੇ ਵਿਆਹੁਣ ਵਾਲੇ ਹੋਏ ਨੇ, ਜਵਾਨ ਜਹਾਨ ਨੇ। ਆਪਣੀ ਉਹਨਾਂ ਨਾਲ ਕਾਫੀ ਰਿਸ਼ਤੇਦਾਰੀ ਨਹੀਂ, ਲਿਹਾਜ਼ ਹੀ ਆ, ਲਿਹਾਜ਼ ਕਰਕੇ ਉਹ ਮਿਲਣ ਆਈ ਸੀ। ਉਹਦੇ ਸਹੁਰੇ ਲੁਧਿਆਣੇ ਕੋਲ ਪਿੰਡ ਆ, ਉਹਦੇ ਤਿੰਨ ਨਣਦਾਂ ਨੇ। ਇੱਕ ਉਹਦਾ ਜਿਹੜਾ ਪਤੀ ਦੇਵ ਉਹ ਇਕੱਲਾ ਹੀ ਆ। ਨਣਦਾਂ ਵੀ ਕਨੇਡਾ ਦੇ ਵਿੱਚ ਪੱਕੀਆਂ ਨੇ, ਉਹਨਾਂ ਦੇ ਦੋ ਦੋ ਘਰ ਵੀ ਨੇ। ਤੇ ਦੇਖੋ, ਲੁਧਿਆਣੇ ਦੇ ਵਿੱਚ ਜ਼ਮੀਨ ਬਹੁਤ ਮਹਿੰਗੀ ਆ। ਜਿਹੜੀਆਂ ਉਹਦੀਆਂ ਨਣਦਾਂ ਨੇ, ਉਹਨਾਂ ਦੀਆਂ ਪੋਤੀਆਂ ਵੀ ਵਿਆਹੀਆਂ ਹੋਈਆਂ ਨੇ, ਪੋਤੇ ਪੋਤੀਆਂ ਵੀ। ਦੇਖੋ ਜ਼ਮਾਨਾ ਕਿਹੋ ਜਿਹਾ। ਹੁਣ ਆ ਕੇ ਉਹਨਾਂ ਨੇ ਇਸ ਉਮਰ ਦੇ ਵਿੱਚ, ਜਿੱਥੇ ਦੇਖੋ ਸਾਡੇ ਕੱਫਣ ਦੀ ਤਿਆਰੀ ਹੋ ਜਾਂਦੀ ਹੈ, ਸਾਡਾ ਇੱਕ ਸਵਾਸ ਵੀ, ਮੈਂ ਦੇਖੋ ਸੱਠ ਸਾਲ ਦੀ, ਇਕਾਹਠ ਸਾਲ ਦੀ, ਮੈਂ ਇਹ ਕਹਿੰਦੀ ਵੀ ਇੱਕ ਸਵਾਸ ਗਿਆ ਤੇ ਦੂਜਾ ਆਇਆ ਜਾਂ ਨਾ ਆਇਆ। ਠੀਕ ਆ, ਕਈ ਕਿਸਮ ਦੀਆਂ ਮਜਬੂਰੀਆਂ ਹੁੰਦੀਆਂ ਨੇ ਜਿਹਦੇ ਪਿੱਛੇ ਬੰਦੇ ਨੂੰ ਇੱਕ ਜੀਉਣ ਦੀ ਆਸ ਬੰਨ੍ਹਣੀ ਪੈਂਦੀ ਆ। ਜਿਹਦੇ ਸਾਰਾ ਕੁਛ ਮੂਹਰੇ ਵਧੀਆ ਪਰਿਵਾਰ ਹੋਵੇ, ਜਦੋਂ ਪੋਤੇ ਪੋਤੀਆਂ ਵਿਆਹੀਆਂ, ਇੱਕ ਆਸ ਖਤਮ ਹੁੰਦੀ ਆ ਵੀ ਅਸੀਂ ਤਾਂ ਮਾਲਕਾ ਸਾਨੂੰ ਸੁੱਖ ਸ਼ਾਂਤੀ ਨਾਲ ਲੈ ਆ। ਤੇ ਉਹ ਆਪਦੇ ਭਰਾ ਦੀ ਜ਼ਮੀਨ ਵਿੱਚੋਂ ਵੰਡੀਆਂ ਪਾ ਰਹੀਆਂ ਨੇ ਤੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਮੁਕੱਦਮਾ ਦਾਇਰ ਕੀਤਾ। ਦੇਖੋ, ਇਹ ਗੱਲ ਠੀਕ ਆ ਜਾਂ ਗਲਤ, ਤੁਸੀਂ ਕਮੈਂਟਾਂ ਵਿੱਚ ਦੱਸਿਓ ਤੇ ਇੰਨੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੀਆਂ ਉਸ ਤਿੰਨੇ ਬਜ਼ੁਰਗ ਉਸ ਮੁੰਡੇ ਦੀਆਂ ਭੈਣਾਂ ਕੋਲ ਪਹੁੰਚ ਜਾਵੇ। ਬਜ਼ੁਰਗ ਭੈਣਾਂ ਨੇ ਤਿੰਨੇ ਹੀ, ਮੁੰਡਾ ਛੋਟਾ, ਭੈਣਾਂ ਵੱਡੀਆਂ ਨੇ ਤਿੰਨੇ, ਤਿੰਨੇ ਕਨੇਡਾ ਦੇ ਵਿੱਚ ਪੱਕੀਆਂ ਨੇ, ਬਿਰਧ ਨੇ। ਦੇਖੋ, ਇਹ ਗੱਲ ਕਿੱਡੀ ਗਲਤ ਆ। ਸਾਰੀਆਂ ਨਾਨਕ ਛੱਕਾਂ ਵੀ ਮੁੰਡੇ ਨੇ ਪੂਰੀਆਂ, ਮਾਂ-ਬਾਪ ਵੀ ਬੜੀ, ਮੈਂ ਸਾਰਾ ਕੁਝ ਪੁੱਛਿਆ, ਮੈਂ ਮਾਂ-ਬਾਪ ਤੁਸੀਂ ਸਾਂਭੇ ਸੀ? ਉਹ ਕਹਿੰਦੀ, ਆਂਟੀ, ਅਸੀਂ ਮਾਂ-ਬਾਪ ਦੀ ਪੂਰੀ ਸੇਵਾ ਕੀਤੀ ਆ। ਅਸੀਂ ਆਪਦੀ ਕਹੀ ਮੈਂ ਨਨਾਣਾਂ ਦੇ ਵੀ ਪੂਰਾ ਜਾਂਦੀ ਆਉਂਦੀ ਰਹੀ ਹਾਂ ਸਾਰੇ ਵਿਹਾਰਾਂ ਦੇ ਵਿੱਚ, ਪਰ।